ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Vir Singh Ji ਦੀ ਇੱਕ ਅਮੋਲਕ ਲਿਖਤ ਆਪ ਜੀ ਨੂੰ ਪੜ੍ਹ ਕੇ ਸਰਵਣ ਕਰਾ ਰਹੇ ਸੀ, ਜਿਸ ਦਾ ਸਿਰਲੇਖ ਹੈ Sundari। ਉਸ ਦਾ ਪਹਿਲਾ ਕਾਂਡ ਆਪ ਜੀ ਨੇ ਸਰਵਣ ਕੀਤਾ ਸੀ। ਆਓ ਹੁਣ ਦੂਜਾ ਕਾਂਡ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਦੂਜਾ ਕਾਂਡ। ਭੀੜੀ ਜੂਹ ਦੇ ਵਿਚਕਾਰ ਸਿੱਖਾਂ ਨੇ ਬ੍ਰਿਛ ਬੂਟੇ ਕੱਟ ਕੇ ਖੁੱਲ੍ਹਾ ਮੈਦਾਨ ਬਣਾਇਆ ਹੋਇਆ ਸੀ ਔਰ ਇਸ ਤਰ੍ਹਾਂ ਦੇ ਥਾਂ ਪੰਜਾਬ ਦੇ ਬੰਨਾਂ ਵਿੱਚ ਅਨੇਕਾਂ ਸਨ, ਜਿੱਥੇ ਸਿੱਖ ਲੋਕ ਭੀੜ ਬਣੀ ਪੁਰ ਜਾ ਲੁਕਦੇ ਸਨ। ਬੰਨਾਂ ਦੇ ਪੱਤੇ ਪੱਤੇ ਦੀ ਉਹਨਾਂ ਨੂੰ ਖਬਰ ਸੀ, ਪਰ ਵੈਰੀਆਂ ਲਈ ਉੱਥੇ ਸੰਘਣੇ ਬੰਨਾਂ ਨੂੰ ਝਾਗਣਾ ਇੱਕ ਕਠਿਨ ਤੇ ਅਨਹੋਣਾ ਕੰਮ ਹੋਇਆ ਕਰਦਾ ਸੀ। ਇੱਥੇ ਅਸੀਂ ਭੀੜੀ ਜੂਹ ਦੇ ਇੱਕ ਸਮਾਗਮ ਦਾ ਵਰਣਨ ਕਰਦੇ ਹਾਂ। ਇੱਕ ਦਿਨ ਲੋਢੇ ਵੇਲੇ ਭੀੜੀ ਜੂਹ ਵਿੱਚ ਦੀਵਾਨ ਲੱਗਾ ਹੋਇਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਅਰ ਪੰਜ ਕੋ ਸਿੰਘ ਬੈਠੇ ਸ਼ਬਦ ਗਾਉ ਰਹੇ ਸਨ। ਇਸ ਜਥੇ ਦਾ ਸਰਦਾਰ ਸ਼ਾਮ ਸਿੰਘ ਸੀ, ਜੋ ਦੇਵ ਵਰਗੇ ਡੀਲ ਤੇ ਸਿਉ ਵਰਗੇ ਲਾਲ ਚਿਹਰੇ ਨਾਲ ਇੱਕ ਭਰਵਾਂ ਤੇ ਸੋਹਣਾ ਜਵਾਨ ਦਿਖਾਈ ਦਿੰਦਾ ਸੀ। ਪਾਠ ਸਮਾਪਤ ਹੋਣ ਮਗਰੋਂ ਬੋਲਿਆ, ਭਾਈ ਖਾਲਸਾ ਜੀ, ਕਿਸੇ ਨੂੰ ਬਲਵੰਤ ਸਿੰਘ ਦਾ ਪਤਾ ਹੈ? ਸਭ ਨੇ ਸਿਰ ਹਿਲਾਇਆ ਕਿ ਨਹੀਂ, ਉਹ ਤਾਂ ਜਦੋਂ ਦਾ ਆਪਣੇ ਪਿੰਡ ਗਿਆ ਹੈ ਮੁੜ ਕੇ ਨਹੀਂ ਆਇਆ, ਖਬਰੇ ਘਰ ਦੇ ਸੁੱਖਾਂ ਵਿੱਚ ਪੈ ਗਿਆ ਹੈ। ਸ਼ਾਮ ਸਿੰਘ ਬੋਲਿਆ, ਇਹ ਗੱਲ ਅਨਹੋਣੀ ਹੈ, ਬਲਵੰਤ ਸਿੰਘ ਕੀ ਆਖ ਤੇ ਸੁੱਖ ਕੀ ਆਖ, ਉਸ ਨੂੰ ਜ਼ਰੂਰ ਕੋਈ ਅਪਦਾ ਪਈ ਹੈ, ਨਹੀਂ ਤਾਂ ਉਹ ਬਹਾਦਰ ਅਟਕਣ ਵਾਲਾ ਨਹੀਂ ਸੀ। ਕੋਲੋਂ ਰਾਠੌਰ ਸਿੰਘ ਬੋਲਿਆ, ਮਹਾਰਾਜ, ਕਿਸੇ ਨੂੰ ਉਸ ਦੇ ਪਿੰਡ ਘੱਲਿਆ ਜਾਵੇ ਜੋ ਉਸ ਦੀ ਸਾਰ ਲਿਆਵੇ। ਇੱਕ ਸਿੰਘ ਬੋਲਿਆ, ਮੈਨੂੰ ਆਗਿਆ ਹੋਵੇ ਤਾਂ ਹੁਣੇ ਖਬਰ ਲੈਣ ਤੁਰ ਜਾਂਦਾ ਹਾਂ। ਸਰਦਾਰ ਨੇ ਕਿਹਾ, ਜਾ ਬਈ ਖਬਰ ਲਿਆ, ਪਰ ਝੱਬਦੇ ਮੁੜੀਂ ਅਰ ਵੇਸ ਵਟਾ ਲੈ, ਮੁਗਲ ਬਣ ਕੇ ਜਾ, ਸਿੱਖੀ ਬਾਣੇ ਵਿੱਚ ਗਿਓ ਤਾਂ ਮਤਾ ਕਿਤੇ ਫਸ ਨਾ ਜਾਵੇਂ ਅਤੇ ਹੋਰ ਵੀ ਸੂਹ ਲਿਆਵੀਂ ਜੋ ਖਾਲਸਾ ਅੱਜਕੱਲ੍ਹ ਕਿਸ ਦਿਸ਼ਾ ਵਿੱਚ ਹੈ। ਲਾਹੌਰ ਵੱਲੋਂ ਕੁਝ ਭੈੜੀਆਂ ਕਨਸੋਆਂ ਆਉਂਦੀਆਂ ਹਨ। ਇਹ ਵਾਕ ਸੁਣ ਉਹ ਸਿੰਘ, ਜਿਸ ਦਾ ਨਾਮ ਹਰੀ ਸਿੰਘ ਸੀ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਉੱਠਿਆ। ਡੇਰੇ ਵਿੱਚੋਂ ਮੁਗਲਈ ਕੱਪੜੇ ਲੈ ਪਹਿਨੇ ਤੇ ਘੋੜੇ ਉੱਤੇ ਅਸਵਾਰ ਹੋ ਤੁਰ ਪਿਆ। ਇਹ ਵੇਲਾ ਸੂਰਜ ਆਥਣ ਦਾ ਸੀ ਅਰ ਸੰਝ ਤੁਰੀ ਆਉਂਦੀ ਸੀ, ਪਰ ਬਹਾਦਰ ਸਿੰਘ ਡਰਿਆ ਨਹੀਂ, ਧਰਮ ਦੇ ਕੰਮ ਨੂੰ ਨਿਰਭੈ ਸ਼ੇਰ ਵਾਂਗੂ ਤੁਰ ਪਿਆ। ਕੁਝ ਦੂਰ ਜਾ ਕੇ ਜੰਗਲ ਸੰਘਣਾ ਆ ਗਿਆ। ਘੋੜੇ ਤੋਂ ਉਤਰ ਕੇ ਲਗਾਮ ਫੜ ਕਈ ਚੱਕਰ ਫੇਰ ਖਾਂਦਾ, ਕਿਧਰੇ ਟਾਹਣੀਆਂ ਵਿੱਚ ਫਸਦਾ, ਕਿਧਰੇ ਨਿਕਲਦਾ, ਵੱਡੇ ਔਖ ਨਾਲ ਜੰਗਲ ਪਾਰ ਹੋ ਗਿਆ। ਘੁਸਮੁਸਾ ਵੇਲਾ ਸੀ। ਘੋੜੇ ਤੇ ਪਲਾਕੀ ਮਾਰ ਪੱਲੋ ਪੱਲੀ ਵਿੱਚ ਇੱਕ ਨਿੱਕੇ ਪਿੰਡ ਅਪੜਿਆ ਔਰ ਇੱਕ ਪੁਰਾਣੀ ਟੁੱਟੀ ਖੁੱਤੀ ਸਰਾਂ ਵਿੱਚ ਜਾ ਵੜਿਆ। ਇੱਥੇ ਇੱਕ ਮੁਸਲਮਾਨ ਤੰਦੂਰ ਵਾਲਾ ਤੇ ਇੱਕ ਬਾਣੀਆ ਹੱਟੀਵਾਣ ਰਹਿੰਦੇ ਸਨ। ਮੁਗਲ ਦੀ ਸ਼ਕਲ ਵੇਖ ਕੇ ਅਦਬ ਨਾਲ ਉੱਠ ਖਲੋਤੇ।
ਅਰ ਮੰਜੀ ਦੇ ਕੇ ਘੋੜੇ ਨੂੰ ਚਾਰਾ ਆਦਿ ਲਿਆ ਦਿੱਤਾ, ਪਰ ਰੋਟੀ ਵੱਲੋਂ ਉਸਨੇ ਨਾਂਹ ਕੀਤੀ ਕਿ ਮੈਨੂੰ ਲੋੜ ਨਹੀਂ। ਘੋੜੇ ਨੂੰ ਮੰਜੇ ਨਾਲ ਬੰਨ੍ਹ ਕੇ ਖਾਲਸਾ ਜੀ ਚੁਥਈ ਮੰਜੇ ਪਰ ਵਿਛਾ ਕੇ ਸੋ ਗਏ। 2 ਕੁ ਘੰਟੇ ਮਗਰੋਂ ਇੱਕ ਰੌਲਾ ਜਿਹਾ ਪੈ ਗਿਆ। ਸਿੰਘ ਨੇ ਸਿਰ ਚੁੱਕ ਕੇ ਕੀ ਡਿੱਠਾ ਕਿ ਕਿਸੇ ਸਰਦਾਰ ਅਮੀਰ ਦੀ ਆਮਦਨ ਹੈ, ਨੌਕਰ ਚਾਕਰ ਨਾਲ ਹਨ। ਢੇਰ ਚਿਰ ਉੱਧੜ ਧੁੰਮੀ ਮਚਾ ਕੇ ਉਹਨਾਂ ਨੇ ਡੇਰਾ ਕੀਤਾ। ਅਮੀਰ ਤਾਂ ਸੌਂ ਗਿਆ, ਪਰ ਨੌਕਰ ਚਾਕਰ ਕੁਝ ਸੌਂ ਗਏ ਤੇ ਕੁਝ ਲੰਮੇ ਪਏ ਗੱਲੀਂ ਜੁਟ ਪਏ। ਦੋ ਸਿਪਾਹੀ ਸਾਡੇ ਸਿੰਘ ਦੇ ਨੇੜੇ ਪਏ ਗੱਲਾਂ ਕਰ ਰਹੇ ਸਨ। ਸਿੰਘ ਜੀ ਮਚਲੇ ਹੋ ਕੇ ਸੁਣਦੇ ਰਹੇ। ਪਹਿਲਾ ਸਿਪਾਹੀ ਬੋਲਿਆ, ਬਈ ਇਹ ਬਲਵੰਤ ਕੌਣ ਹੈ? ਦੂਜਾ ਸਿਪਾਹੀ, ਇਹ ਉਹ ਕਾਫਰ ਹੈ ਨਾ ਕਿ ਜੋ ਨਾਦਰ ਦੇ ਮਗਰ ਹੱਲੇ ਕਰਨ ਵਾਲੇ ਸਿੱਖਾਂ ਵਿੱਚ ਇੱਕ ਵੱਡਾ ਦਲੇਰ ਆਦਮੀ ਸੁਣਿਆ ਗਿਆ ਸੀ, ਜਿਸ ਨੇ ਪਹਿਲੇ ਜੰਗ ਵਿੱਚ ਰੁਸਤਮ ਖਾਨ ਨੂੰ ਮਾਰਿਆ ਸੀ। ਪਹਿਲਾ, ਬਈ ਵੱਡੇ ਭਾਗ ਹਨ ਜੋ ਅਜਿਹਾ ਬਹਾਦਰ ਫੜਿਆ ਗਿਆ। ਦੂਜਾ, ਜੇ ਉਹਦੀ ਭੈਣ ਵੇਖੇਂ ਤਾਂ ਲੋਟਨ ਕਬੂਤਰ ਹੋ ਜਾਏਂ। ਹੁਣ ਤਾਂ ਉਹ ਸਤਰ ਵਿੱਚ ਹੈ, ਪਰ ਜਦ ਫੜੀ ਹੈ ਤਾਂ ਮੈਂ ਨਾਲ ਹੀ ਸਾਂ। ਬਈ ਚੰਦ ਦਾ ਟੁਕੜਾ ਹੈ, ਚੰਦ ਦਾ। ਖ਼ਬਰ ਨਹੀਂ ਕੀ ਸਬਬ ਹੈ ਕਿ ਹਿੰਦੂਆਂ ਦੀਆਂ ਤੀਵੀਆਂ ਵੱਡੀਆਂ ਹੀ ਸੁੰਦਰ ਹੁੰਦੀਆਂ ਹਨ। ਪਹਿਲਾ, ਉਹ ਤੀਵੀ ਵੀ ਮੁਸਲਮਾਨ ਕੀਤੀ ਜਾਊ। ਦੂਜਾ, ਹਾਂ ਹਾਂ, ਨਾਲੇ ਨਵਾਬ ਸਾਹਿਬ ਨਾਲ ਉਸ ਦਾ ਨਿਕਾਹ ਪੜ੍ਹਾਇਆ ਜਾਊ, ਬੜੀ ਧੂਮ-ਧਾਮ ਹੋਵੇਗੀ, ਸਾਨੂੰ ਵੀ ਇਨਾਮ ਮਿਲਣਗੇ। ਪਹਿਲਾ, ਪਰ ਭੈਣ ਭਰਾ ਨੇ ਦੀਨ ਵਿੱਚ ਆਉਣਾ ਕਬੂਲ ਕਰ ਲਿੱਤਾ ਹੈ ਕਿ ਨਹੀਂ? ਦੂਜਾ, ਇਹ ਸਿੱਖ ਵੀ ਕਦੀ ਖੁਸ਼ੀ ਨਾਲ ਦੀਨ ਛੱਡਦੇ ਹਨ? ਇਹਨਾਂ ਨੂੰ ਤਾਂ ਬੰਨ੍ਹ ਕੇ ਖੀਰ ਖੁਆਣੀ ਹੋਈ, ਉਂਝ ਤਾਂ ਇਹ ਸਦਾ ਤਲਵਾਰ ਦਾ ਪਾਣੀ ਹੀ ਚੱਖਦੇ ਹਨ। ਪਹਿਲਾ, ਹਾਂ ਠੀਕ ਹੈ, ਇਹ ਵੱਡੇ ਹਠੀਲੇ ਹਨ। ਹਿੰਦੂ ਤਾਂ ਮੱਖਣ, ਪਰ ਇਹ ਕਠੋਰ ਪੱਥਰ ਹਨ। ਖ਼ਬਰ ਨਹੀਂ ਇਹ ਕਿੱਥੋਂ ਉਗਮ ਪਏ ਹਨ। ਭਲਾ ਹੁਣ ਕਿੰਨਾ ਕੁ ਰਸਤਾ ਹੈ? ਦੂਜਾ, ਥੋੜ੍ਹਾ ਹੀ ਹੈ। ਅੱਜ ਪੀਰ, ਕੱਲ੍ਹ ਮੰਗਲ ਤੇ ਬੁੱਧ ਵੀਰ ਠਹਿਰ, ਜੁੰਮੇ ਯਾਨੀ ਸ਼ੁੱਕਰ ਨੂੰ ਇਹ ਸਵਾਬ ਦਾ ਕੰਮ ਵੀ ਸਿਰੇ ਚੜ੍ਹ ਜਾਏਗਾ। ਪਹਿਲਾ, ਭਾਈ ਤੁਹਾਨੂੰ ਮੌਜ ਹੋਊ, ਜਿਨ੍ਹਾਂ ਦੇ ਮਾਲਕ ਨੂੰ ਸੋਨੇ ਦੀ ਚਿੜੀ ਹੱਥ ਲੱਗੀ ਹੈ। ਦੂਜਾ, ਤੇ ਤੁਹਾਨੂੰ ਵੀ ਮੌਜ ਹੈ, ਤੁਹਾਡੇ ਮਾਲਕ ਮੁੱਲਾ ਜੀ ਨੂੰ ਐਡੀ ਦੂਰੋਂ ਸੱਦਿਆ ਗਿਆ ਹੈ, ਇਨਾਮ ਵੀ ਤਾਂ ਬਹੁਤ ਹੀ ਮਿਲੇਗਾ, ਨਾਲ ਦੇ ਨਾਲ ਤੁਹਾਨੂੰ ਬਹੁਤ ਕੁਝ ਹੱਥ ਲੱਗੂ। ਪਰ ਭਾਈ ਮਿਲੇ ਜਾਂ ਨਾ, ਇਹ ਰਹੀ ਵੱਖਰੀ ਗੱਲ। ਇਹਨਾਂ ਸਿੱਖਾਂ ਨੂੰ ਦੀਨ ਵਿੱਚ ਲਿਆਉਂਦਿਆਂ ਵੇਖਣਾ ਵੀ ਸਵਾਬ ਯਾਨੀ ਪੁੰਨ ਹੈ। ਪਹਿਲਾ, ਭਈ ਇੰਨਾ ਚਿਰ ਕਿਉਂ ਰਹੀ ਕੀਤੀ ਗਈ? ਮਹੀਨੇ ਤੋਂ ਉੱਪਰ ਹੋ ਗਿਆ ਬਲਵੰਤ ਸਿੰਘ ਨੂੰ ਫੜਿਆਂ, ਫਿਰ ਢਿੱਲ ਕਿਉਂ ਪਈ? ਤਤ ਫਟ ਕੰਮ ਸਿਰੇ ਘਾਸ ਲਈ ਨਾ ਚਾੜ੍ਹਿਆ। ਦੂਜਾ, ਬਲਵੰਤ ਸਿੰਘ ਤੇ ਉਸ ਦੀ ਭੈਣ ਦੋਵੇਂ ਘਾਇਲ ਸਨ।
ਅੱਜ ਤੱਕ ਬਿਮਾਰ ਰਹੇ ਹਨ, ਹੁਣ ਮਸਾਂ ਤਕੜੇ ਹੋਏ ਹਨ, ਜਿਸ ਕਰਕੇ ਢਿੱਲ ਪਈ। ਇਹੋ ਜਿਹੀਆਂ ਗੱਲਾਂ ਕਰਕੇ ਉਹ ਤਾਂ ਸੌਂ ਗਏ ਤੇ ਸਿੰਘ ਬਹਾਦਰ ਚੁੱਪ ਚੁਪਾਤਾ ਹੀ ਉੱਠ ਕੇ ਘੋੜੇ ਤੇ ਕਾਠੀ ਰੱਖ ਮੱਖਣ ਵਿੱਚੋਂ ਵਾਲ ਵਾਂਗੂ ਨਿਕਲ ਗਿਆ। ਹਨੇਰੀ ਕਾਲੀ ਰਾਤ ਹੈ, ਰਸਤਾ ਲੱਝਦਾ ਨਹੀਂ, ਬੱਦਲ ਛਾ ਰਹੇ ਹਨ, ਕਦਮ ਕਦਮ ਤੇ ਠੋਕਰ ਲੱਗਦੀ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਬੀਰ ਹੌਸਲਾ ਨਹੀਂ ਹਾਰਦੇ। ਕੋਈ ਪੋਹ ਫੁੱਟਣ ਤੋਂ ਅਗੇਰੇ ਸਿੰਘ ਹੋਰੀ ਜੰਗਲ ਵਿੱਚ ਜਾ ਵੜੇ ਔਰ ਸੂਰਜੋਂ ਅੱਗੇ ਡੇਰੇ ਜਾ ਪਹੁੰਚੇ। ਇਸ ਵੇਲੇ ਸਾਰੇ ਸਿੰਘ ਇਸ਼ਨਾਨ ਪਾਣੀ ਕਰਕੇ ਬੈਠੇ ਆਸਾ ਦੀ ਵਾਰ ਦਾ ਪਾਠ ਕਰ ਰਹੇ ਸਨ। ਸਿੰਘ ਹੋਰੀ ਵੀ ਵਿੱਚ ਜਾ ਬੈਠੇ ਤੇ ਪਾਠ ਸੁਣਦੇ ਰਹੇ। ਜਦ ਭੋਗ ਪਿਆ ਤਾਂ ਹਰੀ ਸਿੰਘ ਨੇ ਸਾਰੀ ਵਿਥਿਆ ਜੋ ਸਰਾਂ ਵਿੱਚ ਸੁਣੀ ਸੀ ਕਹਿ ਸੁਣਾਈ। ਭਾਈ ਬਲਵੰਤ ਸਿੰਘ ਤੇ ਉਸ ਦੀ ਭੈਣ ਦੁਆਬੇ ਵਿੱਚ ਕੈਦ ਹਨ ਔਰ ਸ਼ੁੱਕਰਵਾਰ ਨੂੰ ਧੱਕੋ ਧੱਕੀ ਤੁਰਕ ਬਣਾਏ ਜਾਣਗੇ। ਅੱਜ ਮੰਗਲਵਾਰ ਹੈ, ਜੇਕਰ ਖਾਲਸਾ ਹਿੰਮਤ ਕਰੇ ਤਦ ਅਜੇ ਵੇਲਾ ਹੈ। ਇਹ ਖਬਰ ਖਾਲਸੇ ਨੂੰ ਅੱਗ ਵਾਂਗ ਲੱਗੀ। ਗੁੱਸੇ ਨਾਲ ਚਿਹਰੇ ਲਾਲ ਹੋ ਗਏ, ਸੀਨਿਆਂ ਵਿੱਚ ਦਿਲ ਤੇ ਦਿਲ ਵਿੱਚ ਕ੍ਰੋਧ ਨੇ ਜੋਸ਼ ਮਾਰਿਆ। ਧਰਮ ਵੀਰਤਾ ਨੇ ਉਮੰਗਾਂ ਨੂੰ ਜੋਸ਼ ਵਿੱਚ ਲਿਆਂਦਾ ਔਰ ਸਭ ਪਾਸਿਓਂ ਗੁਰੂ ਗੁਰੂ ਦਾ ਸ਼ਬਦ ਗੂੰਜ ਉੱਠਿਆ। ਸਰਦਾਰ ਸ਼ਾਮ ਸਿੰਘ ਨੂੰ ਆਪਣੇ ਜਥੇ ਦਾ ਇੱਕ ਇੱਕ ਸਿੰਘ ਜਾਨ ਤੋਂ ਵਧੀਕ ਪਿਆਰਾ ਸੀ, ਪਰ ਬਲਵੰਤ ਸਿੰਘ ਤਾਂ ਇੱਕ ਚੋਣਵਾਂ ਬਹਾਦਰ ਤੇ ਯੋਧਾ ਸੀ ਅਤੇ ਫਿਰ ਇੱਕ ਸਿੱਖ ਕੰਨਿਆ ਦਾ ਤੁਰਕ ਪੰਜੇ ਵਿੱਚ ਫਸਣਾ ਸੁਣ ਕੇ ਕਦ ਸਹਾਰਿਆ ਜਾ ਸਕਦਾ ਸੀ। ਤੁਰੰਤ ਸਾਰੇ ਜਥੇ ਨੂੰ ਇਕੱਠਿਆਂ ਕਰਕੇ ਹੁਕਮ ਦਿੱਤਾ ਕਿ ਇਸ ਵੇਲੇ ਕੂਚ ਹੈ ਔਰ ਭੋਜਨ ਵੀ ਰਸਤੇ ਵਿੱਚ ਡਿੱਠਾ ਜਾਊ। ਹੁਣ ਸਹਾਰਾ ਕਰਨਾ ਧਰਮ ਨਹੀਂ, ਪਰ ਚੱਲਣਾ ਹੈ। ਜੰਗਲੋਂ ਜੰਗਲ, ਬਸ ਵੇਲੇ ਸਿਰ ਨਿਕਲ ਚਲੀਏ ਤੇ ਫਤਿਹ ਦਾ ਡੰਕਾ ਵਜਾਉਂਦੇ ਨਿਕਲ ਆਈਏ। ਸਾਰਾ ਕੰਮ ਫੁਰਤੀ ਦਾ ਹੈ। ਇਹ ਹੁਕਮ ਸੁਣ ਕੇ ਸਾਰਾ ਜਥਾ ਘੋੜੇ ਕੱਸ ਕੇ ਸਵਾਰ ਹੋ ਗਿਆ ਔਰ ਬੰਨੋ ਬੰਨ ਅਨੇਕਾਂ ਜਫਰ ਜਾਲਦਾ ਤੁਰ ਗਿਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸ ਲਿਖਤ ਦਾ ਅਗਲਾ ਕਾਂਡ ਆਪ ਜੀ ਨੂੰ ਅੱਗੇ ਪੜ੍ਹ ਕੇ ਸਰਵਣ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।